ਜੋ ਪੰਜਾਬ ਸਰਕਾਰ ਵੱਲੋਂ ਦਸ ਲੱਖ ਸਿਹਤ ਬੀਮਾ ਯੋਜਨਾ ਦੇ ਕਾਰਡ ਬਣਾਏ ਜਾ ਰਹੇ ਹਨ, ਇੱਥੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜੋ ਕਿ ਬਟਾਲਾ ਤੋਂ ਵਿਧਾਇਕ ਹਨ ਅਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਹਨ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਡੋਰ ਟੂ ਡੋਰ ਜਾ ਕੇ ਕਾਰਡ ਬਣਾਉਣ ਦੀ ਸ਼ੁਰੂਆਤ ਕੀਤੀ ਜਾਏਗੀ। ਸੋ ਲਾਈਵ ਤਸਵੀਰਾਂ ਤੁਹਾਨੂੰ ਨਾਲ ਦੇ ਨਾਲ ਦਿਖਾਈਆਂ ਜਾਣਗੀਆਂ। ਧੰਨਵਾਦ।
ਇਹ ਜਿਹੜਾ ਏਰੀਆ ਵਾ, ਇਹ ਜਿਹੜਾ ਏਰੀਆ ਸਾਡਾ, ਕਿਤੇ ਨਾ ਕਿਤੇ ਲੇਬਰ ਜ਼ਿਆਦਾ ਇੱਥੇ ਨੇ। ਅੱਜ ਜਦੋਂ ਉਹਨਾਂ ਨੇ ਦਸ ਦਸ ਲੱਖ ਦਾ ਜਿਹੜਾ ਕਾਰਡ ਆ, ਉਹ ਜਿਹੜਾ ਉਹ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਅਹ, ਦੱਸਿਆ ਵੀ ਹਰ ਵਰਗ ਨੂੰ ਉਹਦਾ ਫਾਇਦਾ ਹੋਵੇ, ਉਹਦੇ ਚੱਕਰ ਦੇ ਵਿੱਚ ਅੱਜ ਘਰ ਘਰ ਕਾਰਡ ਬਣਾਉਣ।
ਹਰ ਵਰਗ ਦਾ ਮਤਲਬ ਕਿ ਜਿਹੜੇ ਵਿਰੋਧੀ ਨੇ ਉਹਨਾਂ ਨੂੰ ਵੀ ਹੋਏਗਾ ਜੀ?
ਲੋ, ਸਾਰਿਆਂ ਨੂੰ, ਸਾਰਿਆਂ ਨੂੰ। ਸਾਡਾ ਫਰਜ਼ ਆ ਸੇਵਾ ਕਰਨਾ, ਅੱਗੋਂ ਉਹਨਾਂ ਦੀ ਮਰਜ਼ੀ ਹੈ, ਪਰ ਅੱਜ ਦੇ ਸਮੇਂ ਵਿਰੋਧੀ ਵੀ ਕਹਿੰਦਾ ਵੀ ਮੁੰਡਾ ਚੰਗਾ ਤੇ ਪਾਰਟੀ ਵਧੀਆ ਕੰਮ
ਇਹ ਛੇ ਸੌ ਯੂਨਿਟ ਸਾਰਿਆਂ ਨੂੰ ਮਿਲਦਾ।
ਆ ਜਾਓ,
ਆਮ ਆਦਮੀ ਪਾਰਟੀ, ਪੰਜਾਬ ਸਰਕਾਰ, ਪੰਜਾਬ ਸਰਕਾਰ, ਅਮਨ ਸ਼ੇਰ ਸਿੰਘ ਦੀ ਸ਼ੇਰੀ ਕਲਸੀ, ਮਾਲਕ ਮਹਿਤਾ, ਮਾਲਕ ਮਹਿਤਾ, ਸ਼ੇਰੀ ਕਲਸੀ।
ਹਾਂਜੀ, ਅਵਤਾਰ ਸਿੰਘ ਜੀ ਅ, ਕਲਸੀ ਸਾਹਿਬ, ਅੱਜ ਜੋ ਪ੍ਰੋਗਰਾਮ ਇੱਥੇ ਉਹਦੇ ਬਾਰੇ।
ਵੇਖੋ ਜੀ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਵੱਲੋਂ ਜੋ ਦੋ ਤਿੰਨ ਦਿਨ ਪਹਿਲਾਂ ਸਕੀਮ ਲਾਂਚ ਕੀਤੀ ਗਈ ਆ ਦਸ ਲੱਖ ਦੇ ਬੀਮੇ ਵੱਲੋਂ, ਉਸ ਵਿਸ਼ੇ ਤੇ ਅੱਜ ਇੱਧਰ ਆਏ ਆ ਤੇ ਗਰੀਬਾਂ ਦੇ ਘਰ ਘਰ ਜਾ ਕੇ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਦੀ ਅਗਵਾਈ 'ਚ ਘਰ ਘਰ ਜਾ ਕੇ ਕਾਰਡ ਬਣਵਾ ਰਹੇ ਆ। ਉਹ ਮੁਹਿੰਮ ਦੇ ਤਹਿਤ ਅੱਜ ਗਾਂਧੀ ਨਗਰ ਕੈਂਪ ਅੱਠ ਨੰਬਰ ਵਾਰਡ 'ਚ ਆਏ ਆ। ਇਹ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਵੀ ਇਹ ਜਿੱਦਾਂ ਗਰੀਬਾਂ ਦੇ ਕਾਰਡ ਬਣਨਗੇ, ਘਰ ਘਰ ਤੱਕ ਆਪ ਜਾ ਕੇ ਅਸੀਂ ਬਣਵਾਵਾਂਗੇ। ਉਹੀ ਸਕੀਮ ਦੇ ਤਹਿਤ ਐਮਐਲਏ ਸਾਹਿਬ ਦੇ ਨਾਲ ਅੱਜ ਅਸੀਂ ਹਰ ਇੱਕ ਦੇ ਘਰ ਜਾ ਕੇ ਕਾਰਡ ਬਣਾਉਣ ਦੀ ਸ਼ੁਰੂਆਤ ਕਰ ਰਹੇ ਹਾਂ। ਅੱਠ ਨੰਬਰ ਵਾਰਡ ਤੋਂ, ਗਾਂਧੀ ਨਗਰ ਕੈਂਪ ਤੋਂ ਇਹ ਸ਼ੁਰੂਆਤ ਅੱਜ ਸ਼ੁਰੂ ਹੋ ਰਹੀ ਹੈ।
ਹਾਂਜੀ, ਜਿਸ ਤਰ੍ਹਾਂ ਕਿ ਇੱਥੇ ਅੱਜ ਤੁਸੀਂ ਇਕੱਠੇ ਹੋਏ ਦਸ ਲੱਖ ਦੇ ਕਾਰਡ ਬਣਵਾਉਣ ਲਈ, ਸਾਰੇ ਐਮਐਲ ਸ਼ੇਰ ਸਿੰਘ ਸ਼ੈਰੀ, ਐਮਐਲਏ ਕਲਸੀ ਜੀ ਸਾਡੇ ਆ ਰਹੇ ਨੇ, ਜਿਹੜੇ ਕਿ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਵੀ ਨੇ। ਆਉਣ ਵਾਲੇ ਸਮੇਂ 'ਚ ਤੁਹਾਨੂੰ ਕਿਹੜਾ ਐਮਐਲਏ ਚਾਹੀਦਾ?
ਜੀ, ਅਮਰ ਸਿੰਘ ਸ਼ੈਰੀ ਕਲਸੀ।
ਕਿਉਂ ਚਾਹੀਦਾ?
ਬੋ ਜੀ, ਮੈਂ ਮੇਰੀ ਪੰਤਾਲੀ ਛਿਆਲੀ ਸਾਲ ਏਜ ਹੋ ਗਈ ਜੀ, ਮੈਂ ਹਾਲ ਤੱਕ ਕੋਈ ਐਮਐਲਏ ਨਹੀਂ ਵੇਖਿਆ। ਇੱਕ ਮਾੜੀ ਦੁਕਾਨ ਤੇ ਜਾ ਗੋਲ ਗੱਪੇ ਵਾਲੇ ਨਾਲ ਹੱਥ ਨਾਲ ਹੱਥ ਮਿਲਾ ਕੇ ਗੱਲ ਕਰਦਾ ਪਿਆ। ਮੈਂ ਇਹਨਾਂ ਦਾ ਫੈਨ ਹੋ ਗਿਆ ਇੱਥੋਂ। ਤੇ ਇੱਕ ਇਹ ਜਿਹੜੀਆਂ ਲਾਈਟਾਂ ਲੱਗ ਰਹੀਆਂ ਨੇ ਆਪਣੇ ਪੂਰੇ ਪੰਜਾਬ 'ਚ, ਬਟਾਲੇ 'ਚ, ਇਹ ਉਹਨਾਂ ਹਾਰੀ ਬਦਲਤੀ ਆ ਆਪਣੇ ਗਾਂਧੀ ਨਗਰ ਕੈਂਪ ਦੀ ਇਹਨਾਂ ਨੇ। ਤੇ ਮੈਂ ਚਾਹੁੰਦਾ ਵਾਂ ਕਿ ਆਉਣ ਵਾਲੇ ਸਮੇਂ 'ਚ ਫੇਰ ਸਾਨੂੰ ਮੁੜ ਕੇ ਇਹੋ ਜਿਹਾ ਐਮਐਲਏ ਚਾਹੀਦਾ ਜੀ। ਅਮਰ ਸਿੰਘ ਸ਼ੇਰ ਸਿੰਘ ਸ਼ੈਰੀ ਕਲਸੀ।
ਹਾਂਜੀ ਮਾਣਿਕ ਜੀ, ਇਹ ਜਿਹੜਾ ਅੱਜ ਦਸ ਲੱਖ ਦਾ ਸ਼ੁਰੂ ਕਰਨ ਲੱਗੇ ਇੱਥੇ ਅੱਠ ਨੰਬਰ ਵਾਰਡ ਤੋਂ, ਇਹਦੇ ਬਾਰੇ?
ਦੇਖੋ ਜੀ, ਮੈਂ ਇੱਕ ਚੀਜ਼ ਕਹਿਣਾ ਚਾਹੂੰਗਾ ਕਿ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਬੜੀ ਵੱਡੀ ਦੇਣ ਮਿਲੀ ਹੈ ਸਾਡੇ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਜੋ ਸਾਡੀ ਸਰਕਾਰ ਨੇ ਅੱਜ ਤੱਕ ਕਿਹਾ ਹੈ, ਉਹ ਕਰਕੇ ਦਿਖਾਇਆ ਹੈ। ਪੁਰਾਣੀ ਸਰਕਾਰਾਂ ਵਾਂਗੂ ਨਹੀਂ ਕਿ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰਆਂ ਖਾ ਲੀਆਂ ਤੇ ਕੰਮ ਕੋਈ ਕੀਤਾ ਨਹੀਂ। ਸੋ ਸਾਡੀ ਮਾਨ ਸਰਕਾਰ ਤੇ ਸਾਨੂੰ, ਸਾਡੇ ਬਟਾਲਾ ਵਾਸੀਆਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਜਿੰਨੇ ਵੀ ਸਾਡੇ ਪੰਜਾਬ ਦੇ ਵਾਸੀ ਨੇ, ਅੱਜ ਫਕਰ ਨਾਲ ਮਾਣ ਮਹਿਸੂਸ ਕਰਦੇ ਹੋਣਗੇ ਕਿ ਯਾਰ ਕਿ ਜੇ ਅਸੀਂ ਜੋ ਬਦਲਾਵ ਲੈ ਕੇ ਆਏ ਸੀਗੇ, ਅੱਜ ਵਾਕਈ ਉਸ ਬਦਲਾਵ ਨੂੰ ਪੂਰ ਪੈਂਦੇ ਹੋਏ ਦਸ ਲੱਖ ਦੀ ਜਿਹੜੀ ਵੱਡੀ ਸਿਹਤ ਯੋਜਨਾ ਸਾਡੇ ਪੰਜਾਬ ਵਾਸੀਆਂ ਨੂੰ ਮਿਲ ਰਹੀ ਹੈ। ਔਰ ਇਹਦੇ 'ਚ ਕੋਈ ਐਸਸੀ ਨਹੀਂ ਹੈ, ਕੋਈ ਬੀਸੀ ਨਹੀਂ, ਕੋਈ ਜਨਰਲ, ਕੋਈ ਕਾਸਟ ਕਾਰ, ਨੋ ਕਾਸਟ ਨੋ ਕਰੀਡ ਕਰਕੇ ਆਪਾਂ ਇਹਨੂੰ ਮੁਹਿੰਮ ਨੂੰ ਚਲਾ ਰਹੇ ਹਾਂ। ਇਹਦੇ 'ਚ ਕਿਸੇ ਜਾਤ ਪਾਤ ਦੀ ਕੋਈ ਨਹੀਂ ਹੈ, ਕੋਈ ਵੱਡਾ ਕੋਈ ਛੋਟਾ ਨਹੀਂ, ਸਿਰਫ ਇੱਕੋ ਹੀ ਚੀਜ਼ ਹੈ ਕਿ ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਆਓ ਤੇ ਆਪਣਾ ਦਸ ਲੱਖ ਵਾਲਾ ਸਿਹਤ ਯੋਜਨਾ ਦਾ ਕਾਰਡ ਬਣਾਓ ਔਰ ਆਪਣੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਔਰ ਆਪਣੇ ਸਾਥੀਆਂ ਨੂੰ ਜਿਹੜੀ ਸਹੂਲਤ ਦੇ ਸਕਦੇ ਹੋ, ਵੱਧ ਤੋਂ ਵੱਧ ਸਹੂਲਤ ਦਈਏ, ਕਿਉਂਕਿ ਸਰਕਾਰ ਆਪਦੇ ਦੁਆਰ ਹੈ, ਸਰਕਾਰ ਆਪਦੇ ਨਾਲ ਹੈ। ਤੇ ਸਾਡਾ ਐਮਐਲਏ ਸਰਦਾਰ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਉਹ ਤੇ ਹਮੇਸ਼ਾ ਸਾਡੀ ਜਾਨ ਵੀ ਹੈ, ਸਾਡਾ ਭਰਾ ਵੀ ਹੈ, ਸਾਡਾ ਗੁਰੂ ਵੀ ਹੈ। ਜਦੋਂ ਕਹੀਏ ਉਦੋਂ ਗੁੱਟ ਫੜ ਕੇ ਲਈਦਾ ਤੇ ਉਦੋਂ ਕੰਮ ਕਰਾ ਲਈਦਾ। ਤੇ ਇਸ ਤੋਂ ਵਧੀਆ ਹਜੇ ਤੱਕ ਸਾਨੂੰ ਐਮਐਲਏ ਜਾਂ ਇਨਸਾਨ ਐਮਐਲਏ ਦੇ ਰੂਪ ਦੇ ਵਿੱਚ ਅਜੇ ਤੱਕ ਨਹੀਂ ਮਿਲਿਆ। ਇਹ ਤੁਸੀਂ ਗਾਂਧੀ ਕੈਂਪ 'ਚ ਸਾਰੇ ਵਸਨੀਕ ਮੇਰੇ ਨਾਲ ਖੜੇ ਨੇ, ਤੁਸੀਂ ਇਹਨਾਂ ਨੂੰ ਵੀ ਜਾਣਕਾਰੀ ਪ੍ਰਾਪਤ ਕਰੋਗੇ, ਕਿਤੇ ਮੈਂ ਤੁਹਾਨੂੰ ਝੂਠੀ ਨਾ ਕਹਿੰਦਾ ਵਾਂ। ਇਹਨਾਂ ਦਾ ਵੀ ਜ਼ਬਾਨੀ ਸੁਣੋ ਕਿ ਹਾਂ ਵੀ ਸਾਡੇ ਜਿਹੜੇ ਇੱਥੇ ਲੋਕਲ ਐਮਐਲਏ ਨੇ, ਉਹ ਕਿੱਦਾਂ ਦੇ ਕੰਮ ਕਰਦੇ ਨੇ ਤੇ ਕਿੱਦਾਂ ਲੋਕਾਂ ਨਾਲ ਵਿਚਰਦੇ ਨੇ।
ਇੱਕ ਜਿਹੜਾ
ਅਮਰ ਸ਼ੇਰ ਸਿੰਘ ਸ਼ੈਰੀ ਕਲਸੀ।
ਜਿੰਦਾਬਾਦ।
ਇੱਕ ਜਿਹੜਾ ਕੁਝ ਪੱਤਰਕਾਰਾਂ ਵੱਲੋਂ ਗੱਲਬਾਤ ਫੈਲਾਈ ਜਾ ਰਹੀ ਹੈ ਕਿ ਜਿਨ੍ਹਾਂ ਕੋਲ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਦੀ ਸਲਿੱਪ ਹੋਏਗੀ, ਉਹਨਾਂ ਦੇ ਬਣਨਾ ਕਿ ਸਾਰਿਆਂ ਦੇ ਬਣਨਾ?
ਤੁਸੀਂ ਖੁਦ ਮੇਰੇ ਵੱਡੇ ਵੀਰ ਅਹ, ਪੱਤਰਕਾਰ ਹੋ, ਤੁਸੀਂ ਕਾਫੀ ਦੇਰ ਤੋਂ ਇਸ ਫੀਲਡ ਦੇ ਵਿੱਚ ਹੋ, ਤੁਸੀਂ ਅੱਜ ਨਾਲ ਹੀ ਜਾਣਾ ਹੈ, ਕਿਉਂਕਿ ਕਈ ਪੱਤਰਕਾਰ ਜਾਂ ਕਈ ਸਾਡੇ ਭਰਾ ਨੇ ਜਿਨ੍ਹਾਂ ਕੋਲ ਸ਼ਾਇਦ ਸਰਕਾਰ ਦੀ ਉਪਲਬਧੀਆਂ ਹਜ਼ਮ ਨਹੀਂ ਹੁੰਦੀਆਂ, ਉਹ ਜਿਨ੍ਹਾਂ ਨੂੰ ਅੱਜ ਵੀ ਨਹੀਂ ਹੋਣੀਆਂ, ਉਹਨਾਂ ਨੂੰ ਕੱਲ ਵੀ ਨਹੀਂ ਹੋਣੀਆਂ। ਸੋ ਇਹ ਦੂਜੀ ਪਾਰਟੀਆਂ ਵੱਲੋਂ ਭੇਜੇ ਇੱਕ ਕਰਿੰਦੇ ਹੁੰਦੇ ਨੇ ਕਿ ਹਾਂ ਵੀ ਕਿਸੇ ਤਰ੍ਹਾਂ ਇਹਨੂੰ ਡੀਮੋਰਲਾਈਜ਼ ਕਰੀਏ। ਤੁਸੀਂ ਨਾਲ ਹੀ ਜਾਇਓ, ਇੱਥੇ ਕਈ ਬਜ਼ੁਰਗ ਬੈਠੇ ਨੇ, ਕਈ ਮਾਵਾਂ ਬੈਠੀਆਂ ਨੇ ਕਿ ਕਿਸੇ ਦੇ ਠੱਪਾ ਹੋਰੀ ਲੱਗਾ ਕਿਸੇ ਦੇ ਕਿ ਹਾਂ ਵੀ ਇਹ ਝਾੜੂ ਵਾਲਾ ਕੁਝ ਵੀ। ਅਸੀਂ ਜੇ ਬਿਜਲੀ ਦੇ ਬਿੱਲ ਵੀ ਜ਼ੀਰੋ ਕੀਤੇ ਤੇ ਸਾਰਿਆਂ ਦੇ ਕੋਡਿਓ ਕੀਤੇ, ਇਹ ਨਹੀਂ ਸੋਚਿਆ ਕਿ ਹਾਂ ਵੀ ਇਹ ਅਕਾਲੀ ਦਲ ਆ ਤੇ ਇਹਦੇ ਮੋਹਰ ਨਹੀਂ ਲਾਉਣੀ। ਅਸੀਂ ਕਿਸੇ ਮੋਹਰ ਨੂੰ ਨਹੀਂ ਆਪਾਂ ਤਵੱਜੋ ਦਿੱਤੀ। ਅਗਰ ਛੇ ਸੌ ਯੂਨਿਟ ਫ੍ਰੀ ਕੀਤਾ ਤੇ ਸਾਰਿਆਂ ਦਾ ਕੀਤਾ ਸੀਗਾ, ਉਹਦੇ 'ਚ ਨਾ ਕੋਈ ਐਸਸੀ ਸੀ, ਨਾ ਕੋਈ ਬੀਸੀ, ਨਾ ਕੋਈ ਜਨਰਲ ਸੀਗੇ। ਸੋ ਅਸੀਂ ਇਕੁਐਲਿਟੀ ਤੇ ਯਕੀਨ ਕਰਦੇ ਹਾਂ। ਭਾਈ ਜਾਤਾਂ ਦੇ ਭੇਦਭਾਵ ਇਹ ਬੀਜੇਪੀ ਔਰ ਕਾਂਗਰਸ ਸਰਕਾਰ ਕਰਦੀ ਆਈ ਹੈ, ਉਹ ਇਹਨਾਂ ਦਾ ਇਹ ਟੋ- ਚੋਚਲੇ ਨੇ ਕਰਨ ਦੇ। ਅਸੀਂ ਆਮ ਘਰ ਚ ਉੱਠ ਕੇ ਆਮ ਲੋਕਾਂ ਨਾਲ ਵਿਚਰਦੇ ਹਾਂ। ਆਮ ਘਰ ਦੀ ਜੋ ਨਸੀਹਤ ਜਾਂ ਆਮ ਘਰ ਦੇ ਵਿੱਚ ਕੀ ਕੀ ਚੀਜ਼ਾਂ ਦੀ ਜ਼ਰੂਰਤਮੰਦ ਹੁੰਦੀ ਹੈ, ਸਾ- ਅਸੀਂ ਬਖੂਬੀ ਜਾਣਦੇ ਹਾਂ। ਸੋ ਇਹ ਚੀਜ਼ ਦੀ ਐਵੇਂ ਭੁਲੇਖੇ ਹੀ ਇਹਨਾਂ ਦੇ ਆ ਵੀ ਵਧੀਆ ਕੰਮ ਕਰਾਂਗੇ ਅਸੀਂ।
ਇਹ ਜਿਹੜਾ ਏਰੀਆ ਵਾ, ਇਹ ਜਿਹੜਾ ਏਰੀਆ ਸਾਡਾ ਕਿਤੇ ਨਾ ਕਿਤੇ ਲੇਬਰ ਜ਼ਿਆਦਾ ਇੱਥੇ ਨੇ। ਅੱਜ ਦਸ ਦਸ ਲੱਖ ਦਾ ਜਿਹੜਾ ਕਾਰਡ ਉਹ ਜਿਹੜਾ ਸੋ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਦੱਸਿਆ ਵੀ ਹਰ ਵਰਗ ਨੂੰ ਉਹਦਾ ਫਾਇਦਾ ਹੋਵੇ, ਉਹਦੇ ਚੱਕਰ ਦੇ ਵਿੱਚ ਅੱਜ ਘਰ ਘਰ ਕਾਰਡ ਬਣਾਉਣ।
ਹਰ ਵਰਗ ਦਾ ਮਤਲਬ ਕਿ ਜਿਹੜੇ ਵਿਰੋਧੀ ਨੇ ਉਹਨਾਂ ਨੂੰ ਵੀ ਹੋਏਗਾ ਜੀ।
ਲੋ ਸਾਰਿਆਂ ਨੂੰ, ਸਾਰਿਆਂ ਨੂੰ ਸਾਡਾ ਫਰਜ਼ ਹੈ ਸੇਵਾ ਕਰਨਾ, ਅੱਗੋਂ ਉਹਨਾਂ ਦੀ ਮਰਜ਼ੀ ਹੈ, ਪਰ ਅੱਜ ਦੇ ਸਮੇਂ ਵਿਰੋਧੀ ਵੀ ਕਹਿੰਦਾ ਵੀ ਮੁੰਡਾ ਚੰਗਾ ਤੇ ਪਾਰਟੀ ਵਧੀਆ ਕੰਮ ਕਰਦਾ।
ਇਹ ਛੇ ਸੌ ਯੂਨਿਟ ਸਾਰਿਆਂ ਨੂੰ ਮਿਲਦਾ।
ਤੇ ਇਹ ਗਰਾਊਂਡ 'ਚ ਇਸ ਕਰਕੇ ਕਿਉਂਕਿ ਇਸ ਕਾਰਡਾਂ ਦੀ ਬਦੌਲਤ ਪਿੱਛੇ ਗੋਰਖ ਧੰਦਾ ਚੱਲਣਾ ਸੀ। ਹੁਣ ਮੇਰੀ ਮਾਂ ਵਾ, ਇਹਦਾ ਪੁੱਤ ਜਿਹੜਾ ਥੋੜੇ ਦਿਨ ਪਹਿਲਾਂ ਇਸ ਦੁਨੀਆ ਤੋਂ ਚਲਾ ਗਿਆ, ਠੀਕ ਹੈ, ਦੋ ਧੀਆਂ ਨੇ। ਹੁਣ ਜੇ ਕੱਲ ਨੂੰ ਇਹ ਕਾਰਡ ਕਿਤੇ ਹੋਰ ਬਣਾਉਣ ਜਾਂਦੀ ਹੈ ਤੇ ਅਗਲਾ ਕੋਈ ਕਹੇ ਵੀ ਇੱਥੇ ਪੰਜ ਸੌ ਲੱਗਣਾ, ਹਜ਼ਾਰ ਲੱਗਣਾ, ਦੋ ਸੌ ਲੱਗਣਾ, ਚਾਰ ਸੌ ਲੱਗਣਾ। ਸਾਡਾ ਮੇਨ, ਸਾਰੀ ਆਮ ਆਦਮੀ ਪਾਰਟੀ ਦਾ ਮੇਨ ਮਕਸਦ ਇਹ ਹੈ ਵੀ ਕਿਸੇ ਦਾ ਵੀ ਰੁਪਈਆ ਨਾ ਲੱਗੇ। ਜੇ ਆਪਾਂ ਘਰ ਘਰ ਜਾ ਕੇ ਬਣਾ ਰਹੇ ਹਾਂ, ਠੀਕ ਹੈ, ਉਹਦਾ ਮਤਲਬ ਇਹ ਹੈ ਵੀ ਸਾਡੇ ਲੋਕਾਂ ਨੂੰ ਇਹਦਾ ਫਾਇਦਾ ਹੋਵੇ, ਇਹ ਨਾ ਹੋਵੇ, ਕਿਉਂਕਿ ਮੈਨੂੰ ਕਈ ਫੋਨ ਆ ਰਹੇ ਨੇ ਵੀ ਕਾਰਡ ਕਦੋਂ ਬਣਨਾ ਜੀ, ਕਾਰਡ ਕਦੋਂ ਬਣਨਾ। ਲੋਕਾਂ ਦੇ ਵਿੱਚ ਇੱਕ ਜਨੂੰਨ ਆ ਵੀ ਯਾਰ ਕਾਰਡ ਫਟਾਫਟ ਬਣਾ ਲਈਏ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਨ ਲੱਗਾ ਵੀ ਪਿੰਡ ਪਿੰਡ ਸਾਡੀਆਂ ਟੀਮਾਂ ਜਾਣਗੀਆਂ, ਵਾਰਡ ਵਾਰਡ ਸਾਡੀਆਂ ਟੀਮਾਂ ਜਾਣਗੀਆਂ। ਜਿਹਦੀ ਅੱਜ ਵਾਰੀ ਨਹੀਂ ਉਹਦੀ ਕੱਲ੍ਹ ਆ ਜਾਊਗੀ, ਜਿਹਦੀ ਕੱਲ੍ਹ ਨਹੀਂ ਉਹਦੀ ਪਰਸੋਂ ਆ ਜਾਊਗੀ। ਇਹ ਉਦੋਂ ਤੱਕ ਇਹ ਕੰਮ ਨਹੀਂ ਰੁਕੂਗਾ ਜਦੋਂ ਤੱਕ ਸਾਡੇ ਸਾਰੇ ਪਰਿਵਾਰਾਂ ਦੇ ਜਿਹੜੇ ਆ ਬਟਾਲੇ ਦੇ ਹਲਕੇ ਦੇ ਲੋਕਾਂ ਦੇ ਕਾਰਡ ਨਾ ਬਣਨਗੇ, ਉਦੋਂ ਤੱਕ ਇਹ ਸਫ਼ਰ ਚੱਲ ਸੋ ਚੱਲ ਜਾਰੀ ਰਹੂਗਾ।
ਇਸ ਕਾਰਡ
ਦੇਖੋ ਜੀ, ਆ ਡੋਰ ਟੂ ਡੋਰ ਜਿੰਨੇ ਵੀ ਘਰ ਨੇ, ਹੋ ਸਕਦਾ ਇੱਥੇ ਕਿਸੇ ਨੇ ਆਮ ਆਦਮੀ ਪਾਰਟੀ ਨੂੰ ਗਲੀ 'ਚ ਨਾ ਵੋਟ ਪਾਈ, ਪਰ ਜਦੋਂ ਉਹਦਾ ਕਾਰਡ ਬਣੂਗਾ ਜਾਂ ਮੈਂ ਜਾ ਕੇ ਜਦੋਂ ਮਿਲਦਾ, ਅਗਲੇ ਇੱਕ ਗੱਲ ਤੇ ਕਹਿੰਦੇ ਨਾ ਵੀ ਯਾਰ ਪਿਛਲੀ ਵਾਰੀ ਵੋਟ ਨਹੀਂ ਪਾਈ, ਯਾਰ ਬੰਦੇ ਕੰਮ ਕਰ ਰਹੇ, ਇਹਨਾਂ ਦਾ ਧਿਆਨ ਰੱਖਣਾ ਚਾਹੀਦਾ। ਸਾਨੂੰ ਕਿਸੇ ਵੀ ਕੋਈ ਪਾਰਟੀ ਨਾਲ ਲੈਣਾ ਦੇਣਾ, ਸਿਰਫ ਇਹੋ ਹੀ ਹੈ ਵੀ ਜਿਹੜਾ ਕਾਰਡ ਹੈ ਹਰ ਇੱਕ ਦਾ ਬਣ ਜਾਵੇ। ਕੋਈ ਜਦੋਂ ਐਮ ਐਲ ਏ ਬਣ ਗਏ ਕਿਹਨਾਂ ਦੇ? ਬਟਾਲੇ ਦੇ ਲੋਕਾਂ ਦੇ। ਜਦੋਂ ਸਰਕਾਰ ਬਣ ਗਈ ਕਿਹਨਾਂ ਦੀ ਹੈ? ਸਾਰੇ ਲੋਕਾਂ ਦੀ।
ਇਹਦਾ ਮਤਲਬ ਕਹਿਣ ਦਾ ਕਿ
ਬਿਲਕੁਲ ਜੀ, ਜਿਤਨਾ ਹੁਣ ਛੇ ਸੌ ਯੂਨਿਟ ਹੈ ਕਾਂਗਰਸੀਆਂ ਦਾ ਵੀ ਫ੍ਰੀ ਹੈ, ਬੀਜੇਪੀ ਵਾਲਿਆਂ ਦਾ ਵੀ, ਅਕਾਲੀਆਂ ਦਾ ਵੀ, ਭਾਵੇਂ ਬੇਸ਼ੱਕ ਸਾਨੂੰ ਗਾਲਾਂ ਕੱਢਦੇ ਰਹਿਣ, ਪਰ ਜਿਹੜੀ ਸਾਡੀ ਜਿਹੜੀ ਇਹ ਸਕੀਮ ਹੈ ਉਹਦਾ ਫਾਇਦਾ ਇਹ ਵੀ ਲੈ ਰਹੇ ਨੇ। ਆ ਹੁਣ ਜਿਹੜਾ ਦਸ ਲੱਖ ਦਾ ਕਾਰਡ ਹੈ ਇਹ ਵੀ ਸਾਰਿਆਂ ਦੇ ਬਣੂਗਾ। ਸੋ ਇਹੋ ਹੀ ਆ ਵੀ ਬਸ ਇੰਨਾ ਕੁ ਮੈਂ ਕਹੂੰਗਾ ਵੀ ਯਾਰ ਜੇ ਕੋਈ ਸਰਕਾਰ ਵਧੀਆ ਕੰਮ ਕਰਦੀ ਹੈ, ਜੇ ਕੋਈ ਚੰਗੇ ਕੰਮ ਕਰਦੀ ਹੈ, ਕਿਤੇ ਨਾ ਕਿਤੇ ਉਹਨੂੰ ਐਪਰੀਸ਼ੀਏਟ ਵੀ ਕਰ ਦਿਆ ਕਰੋ।
ਇਹਦੇ ਵਿੱਚ
ਜੇ ਐਮ ਐਲ ਏ ਗਲੀਆਂ 'ਚ ਕਾਰਡ ਬਣਾ ਰਿਹਾ, ਇਹਦਾ ਮਤਲਬ ਡਾਕਟਰ ਸਾਹਿਬਾਨਾਂ ਨੂੰ ਵੀ ਪਤਾ ਵੀ ਇਹਦੇ ਉੱਤੇ ਸਰਕਾਰ ਕੀ ਮੋਨੀਟਰ ਕਰ ਰਹੀ ਹੈ, ਕਿਤਨਾ ਵਾਚ ਕਰ ਰਹੀ ਹੈ। ਆਪਾਂ ਤੇ ਪੇ ਕਰਨਾ, ਸਰਕਾਰ ਨੇ ਤੇ ਪੈਸੇ ਪੇ ਕਰਨੇ ਆ। ਸੋ ਸਾਡਾ ਇੱਕੋ ਇੱਕ ਮਕਸਦ ਆ ਲੋਕਾਂ ਨੂੰ ਖੱਜਲ ਖੁਆਰ।
ਅੱਛਾ, ਫੈਮਿਲੀ ਦੇ ਵਿੱਚ ਇੱਕ
ਦੇਖੋ, ਮੇਨ ਪਰਿਵਾਰ ਦੇ ਮੁਖੀ ਦਾ ਕਾਰਡ ਬਣੂਗਾ ਜੀ। ਉਹਦੇ ਤੋਂ ਬਾਅਦ ਜਿਹੜੇ ਜਿਹੜੇ ਪਰਿਵਾਰ ਦੇ ਜੀ ਨੇ ਉਹ ਸਾਰਿਆਂ ਦੇ ਨਾਮ ਜਿਹੜੇ ਨੇ ਵਿੱਚ ਐਡ ਹੋ ਜਾਣਗੇ, ਇਨਕਲੂਡ ਹੋ ਜਾਣਗੇ। ਤੇ ਉਹ ਜਿਹੜਾ ਦਸ ਲੱਖ ਦਾ ਕਾਰਡ ਆ ਉਹ ਇੱਕ ਪਰਿਵਾਰ ਦਾ, ਠੀਕ ਹੈ, ਉਹਦੇ ਵਿੱਚ ਸਾਰੇ ਬੱਚੇ ਵੀ ਆਉਣਗੇ ਤੇ ਬਜ਼ੁਰਗ ਵੀ ਆਉਣਗੇ।